ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਬਾਈ ਜੀ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਬਾਈ ਵਧੀਆ ਜੋੜੇ ਕਿਵੇਂ ਲਾਈਏ ਕਿ ਆਪਣੇ ਬੱਚੇ ਪੂਰੇ ਹੱਦੋਂ ਵੱਧ ਉੱਡਣ। ਠੀਕ ਆ ਵੀਰੇ। ਤੇ ਆਪਾਂ ਨੂੰ ਕਿਸੇ ਵੀਰ ਨੇ ਮੈਸੇਜ ਕੀਤਾ ਸੀ ਕਿ ਬਈ ਵਧੀਆ ਜੋੜੇ ਕਿਵੇਂ ਲਾਈਏ, ਵੀ ਮੈਂ ਕਿਹੜੀਆਂ ਅੱਖਾਂ ਦਾ, ਚਿੱਟੀਆਂ ਅੱਖਾਂ ਦੀ ਕਬੂਤਰੀ ਨਾਲ ਕਿਹੜੀਆਂ ਅੱਖਾਂ ਦਾ ਕਬੂਤਰ ਲਾਵਾਂ, ਖੱਟੀਆਂ ਅੱਖਾਂ ਦੀ ਕਬੂਤਰ ਨਾਲ ਕਿਹੜੀਆਂ ਅੱਖਾਂ ਦੀ ਕਬੂਤਰੀ ਲਾਵਾਂ। ਅਤੇ ਬਾਈ ਜੀ ਇੱਦਾਂ ਨਹੀਂ ਕੋਈ ਚੱਕਰ ਹੁੰਦਾ, ਅੱਖਾਂ ਜਿਹੜੀਆਂ ਮਰਜ਼ੀ ਦੇ ਕਬੂਤਰ ਲਾ ਲਓ, ਪਰ ਜੋੜੇ ਪੂਰੇ ਸੋਧ ਕੇ ਲਾਓ, ਪੂਰੇ ਵਧੀਆ ਲਾਓ। ਠੀਕ ਆ। ਅੱਖਾਂ ਅੱਖਾਂ ਦਾ ਕੋਈ ਚੱਕਰ ਨਹੀਂ ਹੁੰਦਾ ਬਾਈ ਵੀ ਮੈਂ ਇਹ ਅੱਖਾਂ ਦੀ ਕਬੂਤਰੀ ਉਹ ਅੱਖਾਂ ਦਾ ਕਬੂਤਰ ਲਾਵਾਂ, ਜਾਂ ਚਿੱਟੀਆਂ ਅੱਖਾਂ ਨਾਲ ਖੱਟੀਆਂ ਲਾਵਾਂ, ਖੱਟੀਆਂ ਅੱਖਾਂ ਨਾਲ ਚਿੱਟੀਆਂ ਦਾ ਲਾਵਾਂ, ਜਾਂ ਸ਼ਾਹ ਅੱਖੀਆਂ ਨਾਲ ਖੱਟੀਆਂ ਦਾ ਲਾਵਾਂ। ਵੀਰੇ ਇੱਦਾਂ ਦਾ ਕੋਈ ਚੱਕਰ ਨਹੀਂ, ਬਸ ਤੁਸੀਂ ਜੋੜੇ ਸੋਧ ਕੇ ਲਾਓ, ਜੋੜੇ ਪੂਰੇ ਪਰਖ ਕੇ ਲਾਓ। ਤੁਹਾਨੂੰ ਜੋੜਿਆਂ ਦੀ ਪੂਰੀ ਪਰਖ ਹੋਣੀ ਚਾਹੀਦੀ ਹੈ ਬਈ ਵੀ ਕਿਹੜਾ ਕਬੂਤਰ ਵਧੀਆ, ਕਿਹੜੀ ਕਬੂਤਰੀ ਵਧੀਆ। ਠੀਕ ਆ ਵੀਰੇ, ਤਾਂ ਕਰਕੇ ਤੁਹਾਡਾ ਟਾਈਮ ਨਾ ਖਰਾਬ ਹੋਵੇ, ਕਿਉਂਕਿ ਬਾਈ ਜੋੜੇ ਲਾਉਣ 'ਚ ਅਤੇ ਜੋੜੇ ਲਾ ਕੇ ਬੱਚੇ ਕਢਾਉਣ 'ਚ ਅਤੇ ਉਦੋਂ ਬਾਅਦ ਬੱਚੇ ਪਾਲਣ 'ਚ, ਛਤਰੀਆਂ 'ਤੇ ਗਜਾਉਣ 'ਚ ਵੀਰੇ ਬਹੁਤ ਟਾਈਮ ਲੱਗਦਾ, ਬੜੀ ਮਿਹਨਤ ਲੱਗਦੀ ਆ। ਇਸ ਕਰਕੇ ਪਹਿਲਾਂ ਹੀ ਆਪਦੇ ਜੋੜੇ ਉਸ ਹਿਸਾਬ ਨਾਲ ਲਾਓ, ਪਰਖ ਕੇ ਲਾਓ ਕਿ ਵੀਰੇ ਤੁਹਾਡਾ ਟਾਈਮ ਵੀ ਨਾ ਖਰਾਬ ਹੋਵੇ, ਤੁਹਾਡੇ ਕੋਲੇ ਕਬੂਤਰ ਬੱਚੇ ਵੀ ਪੂਰੇ ਵਧੀਆ ਅਤੇ ਪਿਓਰ ਬੱਚੇ ਬਣ ਜਾਣ। ਠੀਕ ਆ ਬਾਈ। ਅਤੇ ਅੱਜ ਮੈਂ ਤੁਹਾਨੂੰ ਦੱਸਦਾ ਕਿਹੜੇ ਕਿਹੜੀਆਂ ਅੱਖਾਂ ਦੇ, ਕੋਈ ਚੱਕਰ ਨਹੀਂ, ਜਿਹੜੀਆਂ ਅੱਖਾਂ ਜਿਹੜੀਆਂ ਦਾ ਮਰਜ਼ੀ ਲਾ ਲਓ ਕਬੂਤਰ, ਵੀ ਜੋੜੇ ਕਿਵੇਂ ਲਾਓ। ਅੱਜ ਸਾਰੀ ਗੱਲਬਾਤ ਕਰਦੇ। ਬਸ ਵੀਰੇ ਮੈਨੂੰ ਇੱਕ ਬੱਚਾ ਬਿਠਾ ਲੈਣ ਦਿਓ ਛਤਰੀ 'ਤੇ, ਅਤੇ ਇਹਨਾਂ ਨੂੰ ਛੱਡ ਦਈਏ ਖੁੱਲ੍ਹੇ, ਚਲ ਆ ਜਾਣਗੇ ਬਾਹਰ। ਅਤੇ ਬਾਕੀ ਤੁਹਾਡੇ ਨਾਲ ਬਈ ਅੱਜ ਸਾਰੀ ਗੱਲਬਾਤ ਮੈਂ ਕਰਦਾ ਕਿਵੇਂ ਤੁਸੀਂ ਜੋੜੇ ਲਾਉਣੇ ਆ, ਕਿਹੜੀਆਂ ਅੱਖਾਂ ਦੇ ਜੋੜੇ ਲਾਉਣੇ ਆ ਬਈ, ਇਹਦਾ ਕੋਈ ਚੱਕਰ ਨਹੀਂ। ਦੇਖੋ ਵੀਰੇ, ਜੋੜੇ ਪੂਰੇ ਆਪਾਂ ਸੋਧ ਕੇ ਲਾਉਣੇ ਆ, ਪੂਰੇ ਪਰਖ ਕੇ ਲਾਉਣੇ ਆ। ਠੀਕ ਆ। ਪੂਰੇ ਕਬੂਤਰਾਂ ਦੀ ਪੂਰੀ ਪਰਖ ਕਰਕੇ ਜੋੜੇ ਲਾਉਣੇ ਆ। ਮੰਨ ਲਓ ਤੁਸੀਂ ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀਰੇ, ਸਾਰੀ ਵੀਡੀਓ ਧਿਆਨ ਨਾਲ ਸੁਣਿਓ ਭਰਾ ਬਣ ਕੇ, ਵੀਡੀਓ ਸਾਰੀ ਧਿਆਨ ਨਾਲ ਦੇਖਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਠੀਕ ਆ ਬਈ। ਅਤੇ ਆਪਾਂ ਕਿਹੜੇ ਕਿਹੜੇ ਜੋੜੇ ਲਾਉਣੇ ਆ, ਚਲੋ ਅੰਦਰ ਚੱਲਦੇ ਬੱਚਿਆਂ ਕੋਲੇ ਬਈ, ਉੱਥੇ ਆ ਕੇ ਗੱਲਬਾਤ ਕਰਦੇ ਹਾਂ। ਦੇਖੋ ਬਾਈ, ਮੰਨ ਲਓ ਹੁਣ ਤੁਸੀਂ ਜੋੜੇ ਲਾਤੇ ਵੀਰੇ, ਠੀਕ ਆ, ਬਿਨਾਂ ਸੋਚੇ ਸਮਝੇ ਜੋੜੇ ਲਾਤੇ, ਬਿਨਾਂ ਪਰਖੇ ਜੋੜੇ ਲਾਤੇ, ਹਨਾ ਬਾਈ। ਉਹਦੇ ਵਿੱਚ ਕੀ ਹੋਊਗਾ ਵੀਰੇ? ਪਹਿਲਾਂ ਤੁਸੀਂ ਜੋੜੇ ਲਾਏ, ਇੱਕ ਮਹੀਨੇ ਬਾਅਦ ਉਹ ਜੋੜੇ ਆਂਡੇ ਰੱਖਣਗੇ, ਵੀਹਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਉਹ ਜੋੜੇ ਬੱਚੇ ਕੱਢਣਗੇ। ਠੀਕ ਆ। ਉਦੋਂ ਬਾਅਦ ਵੀਰੇ ਦੋ ਢਾਈਆਂ ਮਹੀਨਿਆਂ ਬਾਅਦ ਬੱਚੇ ਪੂਰੇ ਵੱਡੇ ਹੋਣਗੇ, ਐਂ ਛਤਰੀ 'ਤੇ ਬਹਾਉਣ ਵਾਲੇ ਹੋਣਗੇ। ਠੀਕ ਆ ਬਾਈ। ਅਤੇ ਛਤਰੀ 'ਤੇ ਤੁਸੀਂ ਉਹਨਾਂ ਬੱਚਿਆਂ ਨੂੰ ਬਹਾਓਗੇ, ਉਦੋਂ ਬਾਅਦ ਬੱਚਿਆਂ ਨੂੰ ਤੁਸੀਂ ਅੱਡੇ ਲਾਓਗੇ, ਉਹ ਬੱਚੇ ਉੱਡਣਗੇ ਤੁਹਾਡੇ ਕੋਲੇ। ਉਦੋਂ ਬਾਅਦ ਤੁਸੀਂ ਉਹਨਾਂ ਬੱਚਿਆਂ ਨੂੰ ਖੁਰਾਕ ਪਾਓਗੇ। ਠੀਕ ਆ ਬਾਈ ਜੀ।
ਅਤੇ ਪੂਰੀ ਚੰਗੀ ਖੁਰਾਕ ਪਾਓਗੇ, ਫਿਰ ਬੱਚੇ ਪੂਰੇ ਵਧੀਆ ਉੱਡਣਗੇ। ਫਿਰ ਉਦੋਂ ਬਾਅਦ ਤੁਸੀਂ ਉਹਨਾਂ ਨੂੰ ਬਦਾਮਾਂ 'ਤੇ ਕਰੋਗੇ, ਠੀਕ ਆ ਬਾਈ। ਉਦੋਂ ਬਾਅਦ ਬਾਈ ਤੁਸੀਂ ਉਹਨਾਂ ਨੂੰ ਸਾਂਭਣਾ ਸ਼ੁਰੂ ਕਰੋਗੇ, ਗੇੜਿਆਂ ਵਾਲੇ ਦਿਨ ਉਹਨਾਂ ਦੀ ਪੂਰੀ ਸਾਂਭ ਸੰਭਾਲ ਕਰੋਗੇ, ਫਿਰ ਬਾਜੀ ਵਾਲੇ ਦਿਨ ਤੱਕ ਦਿਨ ਪੁਰ ਰਾਤ ਤੁਸੀਂ ਉਹਨਾਂ ਨੂੰ ਸਾਂਭੋਗੇ, ਹੈ ਨਾ ਵੀਰੇ। ਕਿਉਂਕਿ ਵੀਰੇ ਗੇੜਿਆਂ ਦੇ ਦਿਨ ਤੋਂ ਲੈ ਕੇ ਬੰਦਾ ਬਸ ਸਮਝ ਲਓ ਯੁੱਧ ਹੀ ਲੜਦਾ ਹੁੰਦਾ। ਕਬੂਤਰ ਸਾਫ਼ ਕਰਨਾ ਬਾਜੀ ਵਾਲੇ ਦਿਨ ਤੱਕ ਬਈ ਪੂਰੀ ਬਹੁਤ ਵੱਡੀ ਮਿਹਨਤ ਲੱਗਦੀ ਆ। ਅਤੇ ਮੰਨ ਲਓ ਤੁਸੀਂ ਉਦੋਂ ਬਾਅਦ ਅਤੇ ਬਾਈ ਮੰਨ ਲਓ ਉਦੋਂ ਬਾਅਦ ਤੁਸੀਂ ਸਾਂਭ ਕੇ ਅਗਲੇ ਦਿਨ ਚਲੇ ਗਏ ਤੁਸੀਂ ਬਾਜੀ 'ਤੇ, ਬਾਜੀ 'ਤੇ ਜਾ ਕੇ ਕਬੂਤਰ ਲਿਖਾ ਕੇ ਵੀਰੇ ਤੁਸੀਂ ਕਬੂਤਰ ਨੂੰ ਛੱਡਤਾ ਵੀਰੇ, ਸੱਤ ਵਜੇ ਉਹ ਕਬੂਤਰ ਛੱਡਿਆ ਅਤੇ ਨੌ ਵਜੇ ਨੂੰ ਉੱਥੋਂ ਕਬੂਤਰ ਭੱਜ ਗਿਆ, ਉਹਦਾ ਕੋਈ ਫਾਇਦਾ ਨਿਕਲਿਆ? ਕੀ ਹੋਇਆ ਉਹਦੇ 'ਚ ਬਾਈ? ਤੁਹਾਡਾ ਟਾਈਮ ਖਰਾਬ ਵੀ ਹੋਇਆ, ਨਾਲੇ ਤੁਹਾਡੀ ਸਾਂਭ ਸੰਭਾਲ ਗਈ, ਤੁਹਾਡੀ ਮਿਹਨਤ ਗਈ, ਤੁਹਾਡਾ ਟਾਈਮ ਖਰਾਬ ਹੋਇਆ। ਕਿੰਨੇ ਤੇ ਕਿੰਨੇ ਟਾਈਮ ਤੁਸੀਂ ਬੱਚੇ ਕਢਾਏ, ਬੱਚੇ ਪਾਲੇ, ਡਾਈਟ ਪਾਈ, ਸਾਂਭੇ, ਉਹ ਨਾਲ ਦੇ ਪਿੰਡ ਜਾ ਕੇ ਉੱਡਣ ਲੱਗ ਗਿਆ। ਵੀਰੇ ਤੁਸੀਂ ਨੌ ਸੱਤ ਵਜੇ ਛੱਡਿਆ, ਨੌ ਵਜੇ ਨੂੰ ਭੱਜ ਗਿਆ, ਦਸ ਵਜੇ ਨੂੰ ਚੱਕ ਕੇ ਪਿੰਜਰਾ ਤੁਸੀਂ ਪਿੰਡ ਆ ਗਏ। ਫਿਰ ਆਉਂਦਿਆਂ ਘਰਦਿਆਂ ਦੀਆਂ ਗਾਲਾਂ ਲੈਣੀਆਂ, ਕਿਉਂ ਜਿੱਤ ਲਏ ਕੁੰਡੇ ਵਾਲਾ ਕੱਪ, ਲਿਆਏ ਛੇ ਫੁੱਟਾ ਕੱਪ, ਜਿੱਤ ਗਏ ਬਾਜੀ। ਇਦੋਂ ਪਹਿਲਾਂ ਵੀਰੇ ਪਹਿਲਾਂ ਆਪਦੇ ਪੂਰੇ ਬੱਚੇ ਸੋਚ ਸਮਝ ਕੇ ਜੋੜੇ ਲਾਓ, ਠੀਕ ਹੈ ਵੀਰੇ। ਜੋੜੇ ਲਾਉਣ ਦਾ ਮੈਂ ਤੁਹਾਨੂੰ ਸਹੀ ਤਰੀਕਾ ਦੱਸਦਾ, ਠੀਕ ਆ ਬਈ। ਅੱਖਾਂ ਉੱਖਾਂ ਦਾ ਕੋਈ ਚੱਕਰ ਨਹੀਂ, ਤੁਸੀਂ ਜੋੜੇ ਉਹ ਲਾਓ। ਮੰਨ ਲਓ ਤੁਸੀਂ ਇੱਕ ਕਬੂਤਰ ਨਾਲ ਕਿਸੇ ਪਿੰਡ ਬਾਜੀ ਛੱਡਿਆ, ਉੱਥੋਂ ਕਬੂਤਰ ਭੱਜਿਆ ਨਹੀਂ, ਭਲਾ ਦਸ ਵਜੇ ਬਹਿ ਗਿਆ, ਦੋ ਘੰਟੇ ਉੱਡਿਆ, ਬੈਠਾ ਤਾਂ ਉੱਥੇ ਹੀ ਨਾ, ਉੱਥੋਂ ਨਿਕਲਿਆ ਤਾਂ ਨਹੀਂ। ਉਹ ਤੋਂ ਬਾਅਦ ਕਬੂਤਰੀ ਉਹਦੇ ਨਾਲ ਉਹ ਲਾਓ ਜਿਹੜੀ ਕਬੂਤਰੀ ਤੁਸੀਂ ਕਿਤੇ ਬਾਜੀ ਛੱਡੀ, ਮੰਨ ਲਓ ਉੱਥੋਂ ਕਬੂਤਰੀ ਭੱਜੀ ਨਹੀਂ, ਉਹ ਵੀ ਦਸ ਵਜੇ ਨੂੰ ਬਹਿ ਗਈ, ਭਲਾ ਦੋ ਘੰਟੇ ਉੱਡੀ, ਉੱਥੋਂ ਭੱਜੀ ਤਾਂ ਨਹੀਂ, ਬੈਠੀ ਤਾਂ ਉੱਥੇ ਹੀ ਨਾ, ਠੀਕ ਆ। ਅਤੇ ਫਿਰ ਤੁਸੀਂ ਕਬੂਤਰ ਜੋੜੇ ਉਹ ਲਾਓ ਨਾ ਭਰਾ ਬਣ ਕੇ, ਅਤੇ ਉਹਨਾਂ ਜੋੜਿਆਂ ਉਹ ਕਬੂਤਰ ਕਬੂਤਰੀ ਦੇ ਜੋੜੇ ਲਾਓਗੇ ਵੀਰੇ, ਉੱਥੋਂ ਉਹਨਾਂ ਦੇ ਬੱਚੇ ਵੀ ਨਹੀਂ ਕਦੇ ਭੱਜਣਗੇ। ਜਿਹੜੇ ਕਬੂਤਰ ਕਬੂਤਰੀ ਨਹੀਂ ਪਿੰਡ ਛੱਡ ਕੇ ਭੱਜੇ, ਉਹਨਾਂ ਦੇ ਕਦੇ ਬੱਚੇ ਵੀ ਨਹੀਂ ਭੱਜਣਗੇ। ਮੰਨ ਲਓ ਬੱਚੇ ਤੁਸੀਂ ਅਗਾਂਹ ਕਢਾ ਕੇ ਛੱਡ ਤੇ ਉੱਥੋਂ ਬੱਚੇ, ਮੰਨ ਲਓ ਤੁਹਾਡੇ ਕਬੂਤਰ ਬਾਜੀ ਹਾਰ ਗਿਆ, ਉੱਥੋਂ ਬੱਚੇ ਵੀ ਹਾਰ ਗਏ ਨਾ, ਬੱਚੇ ਭੱਜੇ ਨਹੀਂ, ਉੱਥੇ ਬਹਿ ਗਏ। ਉਦੋਂ ਗਾਂਹ ਤੁਸੀਂ ਕਿਤੇ ਹੋਰ ਸਾਂਭਣ ਜੋਗੇ ਤਾਂ ਹੋ ਜਾਓਗੇ। ਹਾਂ, ਤੁਹਾਡੇ ਮਨ 'ਚ ਇਹ ਗੱਲ ਤਾਂ ਰਹੂ, ਚੱਲ ਕੋਈ ਨਾ ਯਾਰ ਬਾਈ, ਇੱਥੇ ਹਾਰ ਗਏ ਤਾਂ ਫਿਰ ਕਿਹਦੀ ਗੱਲ, ਆਪਾਂ ਕਿਤੇ ਹੋਰ ਛੱਡ ਲਾਂਗੇ, ਫੇਰ ਸਾਂਭ ਕੇ ਛੱਡ ਲਾਂਗੇ, ਹੈ ਨਾ। ਅਤੇ ਜਿਹੜਾ ਭੱਜ ਹੀ ਗਿਆ, ਤੁਹਾਡੇ ਮਨ 'ਚ ਡਰ ਰਹਿਣਾ, ਯਾਰ ਲੈ ਇਹ ਤਾਂ ਭੱਜ ਗਿਆ, ਨਾਲ ਦੇ ਪਿੰਡੋਂ ਫੜ ਕੇ ਲਿਆਂਦਾ ਜੀ, ਇਹਨੂੰ ਹੁਣ ਫੇਰ ਛੱਡਿਆ, ਅਤੇ ਉਦੋਂ ਬਾਅਦ ਸਾਲਾ ਕੀ ਪਤਾ ਫੇਰ ਵੀ ਉੱਥੇ ਨਾ ਰਵੇ, ਫੇਰ ਉੱਥੋਂ ਭੱਜ ਗਿਆ, ਫੇਰ ਕੀ ਕਰਾਂਗੇ? ਤੁਹਾਡੇ ਮਨ 'ਚ ਡਰ ਰਹਿਣਾ। ਇਸ ਕਰਕੇ ਬਈ ਪੂਰੇ ਸੋਚ ਸਮਝ ਕੇ ਸਮਝ ਕੇ ਸਾਂਭ ਕੇ ਜੋੜੇ ਲਾਓ। ਹੁਣ ਆਪਣੇ ਜਿਹੜੇ ਜੋੜੇ ਲਾਏ ਵੀਰੇ, ਜਿੱਥੇ ਮਰਜ਼ੀ ਛੱਡ ਲਓ, ਜਿਹੜੇ ਮਰਜ਼ੀ ਪਿੰਡ ਛੱਡ ਲਿਓ, ਆਪਾਂ ਨਾਲ ਦੇ ਪਿੰਡ ਵੀ ਬਾਜ਼ੀਆਂ ਛੱਡੀਆਂ, ਕਦੇ ਆਪਣੇ ਕਬੂਤਰ ਨਹੀਂ ਭੱਜੇ ਵੀਰੇ। ਜਿੱਥੇ ਛੱਡੇ ਤੇ ਉੱਥੇ ਹੀ ਬਹਿੰਦੇ ਆ, ਭਲਾ ਹਾਰ ਜਾਣ, ਬਹਿ ਕੇ ਹਾਰ ਜਾਣ, ਕੋਈ ਚੱਕਰ ਨਹੀਂ, ਪਰ ਇਹ ਤਾਂ ਨਹੀਂ ਨਾ ਪਿੰਡ ਛੱਡ ਕੇ ਤਾਂ ਨਹੀਂ ਨਾ ਭੱਜਦੇ ਉਹ, ਜਿੱਥੇ ਛੱਡ ਕੇ ਬਹਿੰਦੇ ਤਾਂ ਉੱਥੇ ਹੀ ਆ ਨਾ ਬਾਈ। ਅਤੇ ਆਓ ਮੈਂ ਤੁਹਾਨੂੰ ਅੱਜ ਆਪਦੇ ਜੋੜਿਆਂ ਦਾ ਸ਼ੌਂਕ ਕਰਾਉਣਾ ਵੀ ਕਿਹੜੇ ਕਿਹੜੇ ਆਪਾਂ ਜੋੜੇ ਲਾਏ, ਕਿਵੇਂ ਜੋੜੇ ਲਾਈਏ। ਅੱਖਾਂ ਉੱਖਾਂ ਦਾ ਕੋਈ ਚੱਕਰ ਨਹੀਂ ਵੀਰੇ, ਜਿਹੜੇ ਮਰਜ਼ੀ ਅੱਖਾਂ ਦੇ ਲਾ ਦਿਓ। ਅਤੇ ਹੁਣ ਆਪਾਂ ਬੱਚੇ ਕਢਾਏ ਆ ਬਈ, ਜਿੱਥੇ ਮਰਜ਼ੀ ਛੱਡ ਦਈਏ, ਇਹ ਨਹੀਂ ਵੀ ਉੱਥੋਂ ਭੱਜ ਜਾਣਗੇ ਇਹ। ਨਾਲੇ ਆਪਾਂ ਛਤਰੀ 'ਤੇ ਬਹਾਈ ਦੇ, ਨਾਲੇ ਆਹ ਜਾਲ ਲਾਇਆ, ਇੰਨੇ ਨਾਲ ਵੀਰੇ ਪੂਰੇ ਵਧੀਆ ਖੁੱਲ੍ਹੇ ਨਜ਼ਾਰੇ ਲੈਣਗੇ, ਉੱਡਦੇ ਫਿਰਦੇ ਰਹਿੰਦੇ ਆ। ਹੁਣ ਆਪਾਂ ਘੱਟੋ ਘੱਟ ਡੇਢ ਦੋ ਮਹੀਨੇ ਹਜੇ ਕੱਢਣੇ ਨਹੀਂ, ਡੇਢ ਦੋ ਮਹੀਨੇ ਨਾਲ ਬੱਚੇ ਪੂਰੇ ਦੋ ਦੋ ਤਿੰਨ ਤਿੰਨ ਕਲੀਆਂ ਝਾੜ ਜਾਣਗੇ। ਉਦੋਂ ਬਾਅਦ ਨਾਲੇ ਇਹਨਾਂ ਦੀ ਪੂਰੀ ਸੂਹ ਆ ਜੂ, ਇੱਥੇ ਉੱਡੇ ਇੱਥੇ ਹੀ ਬਹਿਣਾ। ਅਤੇ ਜੇ ਆਪਾਂ ਹੁਣ ਲਾ ਤੇ ਵੀਰੇ ਗਵਾਚਣੇ ਆ, ਕਿੱਥੇ ਬਹਿਣਗੇ ਆਪਣੇ?
ਇੱਕ ਦੋ ਤਾਂ ਵਿੱਚੋਂ ਗਵਾਚਣਗੇ ਹੀ, ਇਸ ਕਰਕੇ ਨਾਲ ਇਹ ਚਲੋ ਐਂ ਡਾਰੀਆਂ ਡੂਰੀਆਂ ਲਵਾਉਂਦੇ ਰਹੀਦਾ, ਪੂਰੇ ਉੱਡ ਫਿੱਡ ਲੈਂਦੇ ਆ। ਤੇ ਹੁਣ ਮੈਂ ਤੁਹਾਨੂੰ ਆਪਦੇ ਜੋੜਿਆਂ ਦਾ ਸ਼ੌਂਕ ਕਰਾਉਂਦਾ ਵੀ ਮੈਂ ਜਿਹੜੇ ਜਿਹੜੇ ਜੋੜੇ ਲਾਏ ਆ, ਠੀਕ ਆ ਵੀਰੇ। ਤੇ ਕਰੋ ਸ਼ੌਂਕ। ਆਹ ਦੇਖੋ ਬਈ, ਹੁਣ ਆਪਾਂ ਜੋੜੇ ਲਾਏ, ਮੰਨ ਲਓ ਆਹ ਚਿੱਟੀਆਂ ਅੱਖਾਂ ਦੀ ਕਬੂਤਰੀ ਆ ਲਾਲ ਚੀਨੀ, ਇਹਦੇ ਨਾਲ ਲਾਇਆ ਆਪਾਂ ਰੱਤਾ ਚਿੱਟੀਆਂ ਅੱਖਾਂ ਦਾ, ਠੀਕ ਆ ਬਈ। ਇਹਨਾਂ ਨੇ ਬੱਚਾ ਕੱਢਿਆ ਚਿੱਟਾ, ਠੀਕ ਆ ਵੀਰੇ। ਹੁਣ ਇਹ ਬੱਚਾ ਜਿੱਥੇ ਮਰਜ਼ੀ ਛੱਡ ਦਿਓ, ਇਹ ਕਦੇ ਪਿੰਡ ਛੱਡ ਕੇ ਨਹੀਂ ਭੱਜੂਗਾ, ਠੀਕ ਆ। ਉਦੋਂ ਬਾਅਦ ਆਓ ਅੱਖਾਂ ਦਾ ਸ਼ੌਂਕ ਕਰਾਉਣਾ। ਆਹ ਖੱਟੀਆਂ ਅੱਖਾਂ ਦੀ ਕਬੂਤਰੀ ਆ, ਕਰੋ ਸ਼ੌਂਕ। ਤੇ ਇਹਦੇ ਨਾਲ ਲਾਇਆ ਬਈ ਆਪਾਂ ਆਹ ਖੱਟੀਆਂ ਅੱਖਾਂ ਦਾ ਕਬੂਤਰ। ਇਹਨਾਂ ਦੇ ਬੱਚੇ ਜਿੱਥੇ ਮਰਜ਼ੀ ਛੱਡ ਦਿਓ, ਪਿੰਡ ਛੱਡ ਕੇ ਨਹੀਂ ਭੱਜਣਗੇ ਬਈ। ਉਦੋਂ ਬਾਅਦ ਬਈ ਕਰਾਉਣਾ ਸ਼ੌਂਕ, ਆ ਦੇਖੋ ਇੱਕ ਆਹ ਜੋੜਾ ਖੱਟੀਆਂ ਅੱਖਾਂ ਦਾ, ਖੱਟੀਆਂ ਅੱਖਾਂ ਦਾ ਕਬੂਤਰ ਕਾਲੜਾ, ਖੱਟੀਆਂ ਅੱਖਾਂ ਦੀ ਕਬੂਤਰੀ ਬਈ ਜਿੱਥੇ ਮਰਜ਼ੀ ਛੱਡ ਦਿਆਂ ਕਦੇ ਨਹੀਂ ਭੱਜਣਗੇ ਬਈ। ਇੱਕ ਆਹ ਜੋੜਾ ਚਿੱਟੀਆਂ ਅੱਖਾਂ ਦਾ ਕਬੂਤਰ, ਕਰੋ ਚੈੱਕ। ਤੇ ਚਿੱਟੀਆਂ ਅੱਖਾਂ ਦੀ ਕਬੂਤਰੀ ਜਿੱਥੇ ਮਰਜ਼ੀ ਛੱਡ ਦਿਓ, ਕਦੇ ਪਿੰਡ ਛੱਡ ਕੇ ਨਹੀਂ ਭੱਜਣਗੇ। ਉਦੋਂ ਬਾਅਦ ਵੀਰੇ ਆਹ ਖੱਟੀਆਂ ਅੱਖਾਂ ਦੀ ਕਬੂਤਰੀ, ਨਾਲ ਆਹ ਖੱਟੀਆਂ ਅੱਖਾਂ ਦਾ ਕਬੂਤਰ, ਇਹ ਕਦੇ ਪਿੰਡ ਛੱਡ ਕੇ ਨਹੀਂ ਭੱਜਣਗੇ। ਆਹ ਖੱਟੀਆਂ ਅੱਖਾਂ ਦੀ ਕਬੂਤਰੀ ਕਰੋ ਚੈੱਕ, ਤੇ ਆਹ ਖੱਟੀਆਂ ਅੱਖਾਂ ਦਾ ਕਬੂਤਰ ਬੱਚੇ ਕੱਢੀ ਬੈਠਾ, ਅੱਜ ਬੱਚਾ ਕੱਢਿਆ ਇਹਨਾਂ ਨੇ, ਇਹ ਕਦੇ ਪਿੰਡ ਛੱਡ ਕੇ ਨਹੀਂ ਭੱਜਣਗੇ ਬਈ, ਠੀਕ ਆ ਵੀਰੇ। ਤੇ ਆਹ ਦੋਨੇ ਜੋੜਾ ਦੇਖ ਲਓ, ਪੀਲੀਆਂ ਖੱਟੀਆਂ ਅੱਖਾਂ ਦੀ ਕਬੂਤਰੀ, ਪੀਲੀਆਂ ਖੱਟੀਆਂ ਅੱਖਾਂ ਦਾ ਕਬੂਤਰ, ਇਹ ਵੀ ਕਦੇ ਪਿੰਡ ਛੱਡ ਕੇ ਨਹੀਂ ਭੱਜਣਗੇ। ਉਹ ਵੇਖ ਲਓ ਸ਼ਾਹ ਅੱਖੀ ਕਬੂਤਰੀ, ਨਾਲ ਇਹਦੇ ਬਈ ਸ਼ਾਹ ਅੱਖਾਂ ਕਬੂਤਰ ਇਹਦਾ ਇੱਥੇ ਬੈਠਾ ਨਾ ਕਿਤੇ, ਤੇ ਉਹ ਵੀ ਕਦੇ ਬਈ ਪਿੰਡ ਛੱਡ ਕੇ ਨਹੀਂ ਭੱਜਣਗੇ। ਇਹ ਨਹੀਂ ਵੀ ਇਹ ਪਿੰਡ ਛੱਡ ਕੇ ਭੱਜ ਜਾਣਗੇ। ਇਸ ਕਰਕੇ ਵੀਰੇ ਜੋੜੇ ਲਾਓ ਪੂਰੇ ਸੋਧ ਕੇ ਬਈ, ਠੀਕ ਆ। ਆ ਬੈਠਾ ਸ਼ਾਹ ਅੱਖਾਂ ਨਾ ਬਈ, ਜੋੜੇ ਪੂਰੇ ਸੋਧ ਕੇ ਲਾਓ, ਕੋਈ ਚੱਕਰ ਨਹੀਂ, ਜੋੜੇ ਪੂਰੇ ਪਰਖ ਕੇ ਲਾਓ, ਜਿਹੜਾ ਤੁਹਾਡਾ ਟਾਈਮ ਖਰਾਬ ਨਾ ਹੋਵੇ ਬਈ। ਆਜੋ ਮੈਂ ਤੁਹਾਨੂੰ ਉੱਧਰ ਵੀ ਸ਼ੌਂਕ ਕਰਾਉਂਦਾ ਕਬੂਤਰਾਂ ਦਾ, ਜਿਹੜੇ ਜਿਹੜੇ ਜੋੜੇ ਆਪਣੇ ਲਾਏ ਆ। ਤੇ ਇੱਧਰ ਸੱਚ ਇੱਕ ਸ਼ੌਂਕ ਤੁਹਾਨੂੰ ਹੋਰ ਕਰਾ ਦਿਆਂ। ਆਹ ਰੱਤਾ ਘੁੰਮਣੀ ਵਾਲਾ ਖੱਟੀਆਂ ਦਾ, ਤੇ ਆਹ ਖੱਟੀਆਂ ਦੀ ਕਬੂਤਰੀ ਰੱਤੀ ਬੱਚੇ ਕੱਢੀ ਬੈਠੀ ਆ, ਠੀਕ ਆ ਬਈ। ਤੇ ਜੋੜੇ ਪੂਰੇ ਸੋਧ ਕੇ ਲਾਓ, ਕੋਈ ਚੱਕਰ ਨਹੀਂ ਭਰਾ, ਵੀ ਤੁਹਾਡਾ ਟਾਈਮ ਨਾ ਖਰਾਬ ਹੋਵੇ, ਉਸ ਹਿਸਾਬ ਨਾਲ ਉਸ ਹਿਸਾਬ ਨਾਲ ਤੁਸੀਂ ਜੋੜੇ ਲਾਓ। ਉਹਦਾ ਕੀ ਫਾਇਦਾ ਵੀਰੇ, ਚਿੱਟੀਆਂ ਅੱਖਾਂ ਜਾਂ ਖੱਟੀਆਂ ਅੱਖਾਂ ਦਾ ਲਾਤਾ, ਖੱਟੀਆਂ ਅੱਖਾਂ ਜਾਂ ਚਿੱਟੀਆਂ ਅੱਖਾਂ ਦਾ ਲਾਤਾ, ਅੱਖਾਂ ਦਾ ਕੋਈ ਚੱਕਰ ਨਹੀਂ, ਫਾਇਦਾ ਕੀ ਲਾਇਆਂ ਦਾ ਜੇ ਤੁਸੀਂ ਕਿਤੇ ਬੱਚੇ ਕਢਾਏ ਦੇ ਬਾਜੀ ਦੇ ਬੱਚੇ ਭੱਜ ਗਏ, ਠੀਕ ਆ ਬਈ। ਹੁਣ ਆਪਣੇ ਆ ਦੇਖੋ, ਆਹ ਚਿੱਟੀਆਂ ਅੱਖਾਂ ਦੀ ਕਬੂਤਰੀ ਆ, ਇਹਦੇ ਨਾਲ ਆਪਾਂ ਆਹ ਚਿੱਟੀਆਂ ਅੱਖਾਂ ਦਾ ਕਬੂਤਰ ਲਾਇਆ ਬਈ, ਠੀਕ ਆ। ਤੇ ਆਹ ਆਪਣੀ ਲਾਲ ਚੀਨੀ ਕਬੂਤਰੀ ਚਿੱਟੀਆਂ ਦੀ, ਇਹਦੇ ਨਾਲ ਆਪਾਂ ਆਹ ਚਿੱਟੀਆਂ ਅੱਖਾਂ ਦਾ ਕਬੂਤਰ ਲਾਇਆ ਲਾਲ ਚੀਨਾ। ਇਸ ਕਰਕੇ ਬਈ ਜੋੜੇ ਉਹ ਲਾਓ ਪੂਰੇ ਪਰਖ ਕੇ, ਪੂਰੇ ਸੋਧ ਕੇ, ਵੀ ਜਿਹੜੇ ਜੋੜੇ ਤੁਹਾਡੇ ਪਿੰਡ ਛੱਡ ਕੇ ਭੱਜਣ ਨਾ, ਬੱਚੇ ਨਾ ਤੁਹਾਡੇ ਪਿੰਡ ਛੱਡ ਕੇ ਭੱਜਣ, ਵੀ ਤੁਹਾਡਾ ਟਾਈਮ ਵੀ ਨਾ ਖਰਾਬ ਹੋਵੇ। ਹੁਣ ਬਈ ਆਪਾਂ ਜਿੱਥੇ ਮਰਜ਼ੀ ਛੱਡ ਲਈਏ, ਇਹ ਤਾਂ ਨਹੀਂ ਆਪਣੇ ਕਬੂਤਰ ਭੱਜ ਜਾਣਗੇ ਪਿੰਡ ਛੱਡ ਕੇ। ਇਸ ਕਰਕੇ ਵੀ ਐਵੇਂ ਜੋੜੇ ਲਾਓ ਪੂਰੇ ਪਰਖ ਕੇ, ਪੂਰੇ ਸੋਧ ਕੇ, ਕੋਈ ਫਾਇਦਾ ਨਹੀਂ ਐਵੇਂ ਵੀ ਖੱਟੀਆਂ ਅੱਖਾਂ ਚਿੱਟੀਆਂ ਦੀ ਲਾਵਾਂ ਜਾਂ ਕਿਹੜੀ ਲਾਵਾਂ, ਕੋਈ ਚੱਕਰ ਨਹੀਂ ਵੀਰੇ।
ਤੁਸੀਂ ਕਬੂਤਰ ਦੀਆਂ ਨਸਲਾਂ ਵੇਖੋ, ਅੱਖਾਂ ਜਿਹੜੀਆਂ ਮਰਜ਼ੀ ਲਾ ਲਓ, ਭਲਾ ਚਿੱਟੀਆਂ ਚਿੱਟੀਆਂ ਲਾ ਲਓ, ਖੱਟੀਆਂ ਖੱਟੀਆਂ ਦੇ ਲਾ ਲਓ। ਆਹ ਕਬੂਤਰਾਂ ਦੀ ਨਸਲ ਵੇਖੋ ਵੀ ਵਧੀਆ, ਪਿੰਡ ਛੱਡ ਕੇ ਤਾਂ ਨਹੀਂ ਭੱਜਦੇ, ਪੂਰੇ ਵਧੀਆ ਕਬੂਤਰ ਵੀ ਪਰਖੇ ਹੋਏ ਆ, ਪੂਰੇ ਪਰਖ ਕੇ ਲਾਓ ਵੀ ਤੁਹਾਡਾ ਟਾਈਮ ਨਾ ਖਰਾਬ ਹੋਵੇ। ਤੇ ਬਾਈ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ। ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ ਵੀਰ ਜੀ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਆਪਣੇ ਨਾਲ ਜੁੜੇ ਨੇ, ਜਿਹੜੇ ਹੋਰ ਨਵੇਂ ਜੁੜਦੇ, ਜਿਹੜੇ ਆਪਣੀ ਵੀਡੀਓ ਨੂੰ ਪਿਆਰ ਕਰਦੇ ਆ, ਵੀਡੀਓ ਸ਼ੇਅਰ ਕਰਦੇ ਆ ਤੇ ਜਿਹੜੇ ਆਪਣਾ ਭਰਾ ਚੰਗੇ ਚੰਗੇ ਕਮੈਂਟ ਕਰਦੇ ਸੀ, ਜਿਹੜੇ ਮਾੜੇ ਕਮੈਂਟ ਕਰਦੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਵੀਰ ਜੀ।